ਨਾਟਕ, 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 ਨਾਟਕ।
ਨਾਟਕ ਵਾਲਾ ਆਇਆ ਹੈ, ਵਧੀਆ ਨਾਟਕ ਲਿਆਇਆ ਹੈ।
ਨਾਟਕ ਵਾਲਾ ਆਇਆ ਹੈ, ਵਧੀਆ ਨਾਟਕ ਲਿਆਇਆ ਹੈ।
ਹਾਂ ਤੇ ਭਾਈ ਸਾਹਿਬ ਅੱਜ ਇਹਨਾਂ ਨੂੰ ਕਿਹੜਾ ਨਾਟਕ ਦਿਖਾਓਗੇ?
ਜੀ। ਓ ਜ਼ਿੰਦਗੀ ਜਿੰਦਾਬਾਦ।
ਜ਼ਿੰਦਗੀ ਜਿੰਦਾਬਾਦ?
ਹਾਂ।
ਇਹਨਾਂ ਦਾ ਮਨ ਵੀ ਪਰਚਾਓਗੇ?
ਹਾਂਜੀ।
ਕਿ ਨਾਟਕ ਦੇ ਵਿੱਚ ਖਾਲੀ ਬੋਰ ਹੀ ਕਰੋਗੇ?
ਨਹੀਂ ਜੀ ਨਹੀਂ, ਮਨੋਰੰਜਨ ਵੀ ਕਰਾਂਗੇ ਆਪਾਂ, ਨਾਟਕ ਵੀ ਵਿਖਾਵਾਂਗੇ।
ਤੇ ਫਿਰ ਸ਼ੁਰੂ ਕਰੀਏ?
ਅੱਜ ਦਾ ਨਾਟਕ ਸ਼ੁਰੂ ਕਰੋ ਬਈ, ਨਾਟਕ, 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 ਨਾਟਕ। ਓਏ ਆ ਚੱਲੀਏ। ਠੀਕ ਆ? ਹਾਂ, ਟੈਨਸ਼ਨ ਨਹੀਂ ਲੈਣੀ, ਠੀਕ ਆ? ਮੈਂ ਕਿਹਾ ਯਾਰ ਕਮਾਲ ਦੀ ਗੱਲ ਆ, ਠੀਕ ਆ? ਪਿਆਰ ਕਰਦੀ ਆ ਉਹ। ਹਾਂ। ਹੁਣ ਚੱਲਦੇ ਆ, ਮੈਂ ਸਮਾਨ ਸਮੂਨ ਲਾ ਦੇ ਮੈਨੂੰ, ਠੀਕ ਆ? ਉਹ ਬੰਦਾ ਸਮਾਨ ਪੈਕ ਕਰ ਦੇ ਯਾਰ। ਅੱਛਾ। ਚੱਲਾਂਗੇ ਯਾਰ। ਉਹ ਕੋਈ ਕੰਮ ਸੀ ਜ਼ਰੂਰੀ ਜੀ।
ਉਹ ਕਿਹੜਾ ਕੰਮ ਸੀ ਜ਼ਰੂਰੀ?
ਉਹ ਮੈਂ ਵਿਹਲੇ ਸੀ ਅੱਜ ਕੰਮ ਤੋਂ। ਮੈਂ ਕਿਹਾ ਸ਼ਹਿਰ ਜਾਈਏ, ਕੰਮ ਸੀ ਯਾਰ।
ਸ਼ਹਿਰ? ਸ਼ਹਿਰ ਕੀ ਕਰਨਾ?
ਉਹ ਸ਼ਹਿਰ ਚਲੇ ਗਏ ਲਾਲ ਬੱਤੀ।
ਉਹ ਭਾਈ ਸਾਹਿਬ, ਮੇਰੀ ਸੁਣੋ ਗੱਲ। ਤੁਹਾਡੇ ਲਾਲ ਬੱਤੀ ਤੁਸੀਂ ਜਾ ਰਹੇ ਹੋ ਨਾ, ਇਹ ਲਾਲ ਬੱਤੀ ਦਾ ਤੁਹਾਨੂੰ ਪਤਾ ਕਿੰਨੇ ਘਰ ਉੱਜੜ ਜਾਂਦੇ ਆ?
ਓਹੋ, ਉਹ ਸਾਡਾ ਫੋਨ ਵੀ ਆਈ ਜਾਂਦਾ ਉਹਨਾਂ ਦਾ।
ਉਹ ਮੇਰੀ ਗੱਲ ਸੁਣੋ ਵੀਰ ਜੀ, ਇਹ ਲਾਲ ਬੱਤੀ ਜਾਣ ਵਾਲੇ ਜਿਹੜੇ ਬੰਦੇ ਆ ਨਾ, ਇਹ ਵਧਾ ਵਧੀ HIV ਜਿਹੜੀ ਆ, ਉਹ ਘੇਰ ਕੇ ਲੈ ਆਉਂਦੇ ਆ। ਕਿਉਂਕਿ ਉੱਥੇ ਜਾ ਕੇ ਜਦ ਵੀ ਆਪਾਂ ਆਪਣੇ ਪਰਿਵਾਰ ਦੇ ਨਾਲ ਬੇਵਫਾਈ ਕਰਦੇ ਆ ਨਾ, ਤੇ ਫਿਰ ਇਹ ਜਿਹੜਾ HIV ਦਾ ਵਾਇਰਸ ਆ, ਇਹ ਸਾਨੂੰ ਘੇਰ ਲੈਂਦਾ। ਸਾਨੂੰ ਕਦੇ ਵੀ ਆਪਣੇ ਪਰਿਵਾਰ ਦੇ ਨਾਲ ਬੇਵਫਾਈ ਨਹੀਂ ਕਰਨੀ ਚਾਹੀਦੀ। ਹਮੇਸ਼ਾ ਆਪਣੇ ਪਰਿਵਾਰ ਦੇ ਪ੍ਰਤੀ ਵਫਾਦਾਰ ਰਹੋ। ਜੇ ਆਪਾਂ ਆਪਣੇ ਪਰਿਵਾਰ ਦੇ ਪ੍ਰਤੀ ਵਫਾਦਾਰ ਰਵਾਂਗੇ ਤੇ ਇਹ HIV ਦਾ ਵਾਇਰਸ ਜਿਹੜਾ ਵਾ, ਇਹ ਕਦੇ ਵੀ ਸਾਡੇ ਸਰੀਰ 'ਚ ਦਾਖਲ ਨਹੀਂ ਹੋ ਸਕਦਾ।
ਉਹ ਸਾਨੂੰ ਨਹੀਂ ਕੁਛ ਹੁੰਦਾ ਯਾਰ, ਉਹ ਤੂੰ ਆ ਕੇ ਸਮਝਾਈ ਯਾਰ। ਉਹ ਸਾਨੂੰ ਨਹੀਂ ਵਾਇਰਸ ਵੂਰਸ ਲੱਗਦਾ ਯਾਰ। ਸਾਡਾ ਫੋਨ ਆਈ ਜਾਂਦਾ ਯਾਰ ਬਈ ਯਾਰ।
ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਰਿਓ ਤੁਸੀਂ ਆਪਦੀ ਮਰਜ਼ੀ, ਪਰ ਇੱਕ ਮੇਰੀ ਗੱਲ ਸੁਣੋ। ਵੇਖੋ, ਇਹ ਵਾਇਰਸ ਜਿਹਨਾਂ ਦੇ ਅੰਦਰ ਦਾਖਲ ਹੋ ਜਾਂਦਾ ਨਾ, ਉਹੀ ਤੁਹਾਡੇ ਨੂੰ ਵੇਖਣ ਨੂੰ ਨਾ ਇਸ ਤਰ੍ਹਾਂ ਹਿੱਟ ਪੁਸ਼ਟ ਲੱਗਦੇ ਆ। ਕਦੇ ਲੱਕੜ ਵੇਖੀ ਹੈ ਜਿਹਦੀ ਸਿਉਂਕ ਲੱਗੀ ਹੁੰਦੀ ਆ? ਹੈਂ? ਉਹ ਕੀ ਸਿਉਂਕ ਕੀ ਕਰਦੀ ਆ ਕਿ ਉਹ ਲੱਕੜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਦਿੰਦੀ ਆ। ਇਸੇ ਤਰ੍ਹਾਂ ਇਹ ਜਿਹੜਾ HIV ਦਾ ਵਾਇਰਸ ਆ, ਇਹ ਵੀ ਸਾਡੇ ਸਰੀਰ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਦਿੰਦਾ। ਇਸ ਵਾਸਤੇ ਭਰਾ, ਮੇਰੀ ਗੱਲ ਮੰਨ।
ਤੇ ਉਧਰ ਨਾ ਜਾਓ।
ਚੱਲ ਨਹੀਂ ਆਉਂਦੇ, ਸਾਨੂੰ ਕੰਮ ਆ, ਕੋਈ ਗੱਲ ਨਹੀਂ, ਤੂੰ ਸਮਝਾ ਇੱਥੇ ਯਾਰ।
ਚਲੋ ਠੀਕ ਹੈ। ਦੇਖੋ ਜੀ, ਇਹ ਸੀਗਾ ਮੇਰੇ ਨਾਟਕ ਦਾ ਪਹਿਲਾ ਐਕਟ ਔਰ HIV virus ਦਾ ਸਾਡੇ ਸਰੀਰ ਦੇ ਵਿੱਚ ਦਾਖਲ ਹੋਣ ਦਾ ਪਹਿਲਾ ਕਾਰਨ। ਸਾਨੂੰ ਹਮੇਸ਼ਾ ਹੀ ਆਪਦੇ ਪਰਿਵਾਰ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ। ਸਾਨੂੰ ਕਦੇ ਵੀ ਬੇਗਾਨੇ, ਚਾਹੇ ਮਰਦ ਹੋਵੇ ਚਾਹੇ ਔਰਤ ਹੋਵੇ, ਬੇਗਾਨੀ ਔਰਤ ਦੇ ਨਾਲ ਕਦੇ ਵੀ ਸੰਬੰਧ ਨਹੀਂ ਬਣਾਉਣੇ ਚਾਹੀਦੇ। ਹਾਂ, ਕਈ ਵਾਰ ਕੀ ਹੁੰਦਾ ਵਾ, ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦੀ ਮਜਬੂਰੀ ਹੁੰਦੀ ਆ, ਤੇ ਉਹਨਾਂ ਦੇ ਵਾਸਤੇ ਸਰਕਾਰ ਨੇ ਕੰਡੋਮ ਜਿਹੜਾ ਵਾ ਉਹ ਬਣਾਇਆ ਵਾ। ਉਹ ਹਮੇਸ਼ਾ ਜਦ ਵੀ ਕਦੇ ਇਹੋ ਜਿਹੀ ਥਾਂ ਤੇ ਜਾਣਾ ਹੋਵੇ ਤੇ ਆਪਣਾ ਸੇਫਟੀ ਦਾ ਧਿਆਨ ਜਿਹੜਾ ਵਾ ਉਹ ਜ਼ਰੂਰ ਰੱਖਣ। ਤੇ ਹੁਣ ਤੁਹਾਨੂੰ ਮੈਂ ਆਪਣੇ ਨਾਟਕ ਦੀ ਦੂਸਰੀ ਝਲਕ ਦਿਖਾ ਰਿਹਾ।
ਇੱਥੇ ਹੀ ਖੜ ਜਾ, ਠੀਕ ਆ, ਇੱਥੇ ਕੋਈ ਨਹੀਂ ਹੁੰਦਾ ਹੈਗਾ। ਇੱਕ ਤਾਂ ਆਪਣੇ ਪਿੰਡ ਦਾ ਸਰਪੰਚ ਆ, ਉਹ ਗੇੜੇ ਮਾਰਦਾ ਰਹਿੰਦਾ ਹੈਗਾ, ਹਨਾ? ਤੇ ਇੱਧਰ ਆ ਗਿਆ, ਫਿਰ ਉੱਧਰ ਆ ਗਿਆ, ਐਵੇਂ ਵਿਹਲਾ ਐਕਸ਼ਨ ਕਰਦਾ ਰਹਿੰਦਾ ਹੈਗਾ। ਤੂੰ ਪਹਿਲਾਂ ਮੇਰੀ ਗੱਲ ਸੁਣ। ਇੱਥੇ ਲੱਗੇ ਕੋਈ ਨਹੀਂ ਆਉਂਦਾ ਹੈਗਾ, ਠੀਕ ਆ ਨਾ? ਮੈਂ ਕਿਹਾ ਜਮਾਂ ਸਿਰਾ ਸਮਾਨ ਲੈ ਕੇ ਆਇਆ ਜਮਾਂ, ਦੇਖੀਂ ਨਾਲੇ ਤੂੰ। ਮੈਂ ਕਿਹਾ ਯਾਰ ਤੂੰ ਵੇਖੀਂ ਚੱਲ ਤੂੰ। ਮੈਂ ਕਿਹਾ ਜਮਾਂ ਸਿਰਾ ਸਮਾਨ ਹੈ, ਠੀਕ ਨਾ? ਅੱਧਾ ਰਹਿ ਗਿਆ, ਅੱਧਾ ਮੇਰੇ ਲਾਉਣਾ ਤੂੰ, ਠੀਕ ਆ ਨਾ? ਪੈਸੇ ਮੈਂ ਬਰਾਬਰ ਪਾਏ ਤੇਰੇ, ਠੀਕ ਆ ਨਾ? ਹਾਂ ਹਾਂ, ਚੱਲ ਆ।
ਉਹ ਲਾਣਾ ਕਿੱਥੇ ਆ?
ਉਹ ਕੋਈ ਨਹੀਂ, ਲੱਭ ਲਾ ਮਾੜੀ ਮੋਟੀ।
ਦੀਦੀ ਤਾਂ ਹੈ ਨਹੀਂ।
ਓਏ, ਆ ਕੀ ਕਰੀ ਜਾਂਦੇ ਹੋ? ਆ ਕੀ ਕਰੀ ਜਾਂਦੇ ਹੋ?
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਇਹ ਤਾਂ ਕੁਛ ਨਹੀਂ ਕੀਤਾ।
ਮੈਂ ਵੇਖ ਲਿਆ, ਕੀ ਲੁਕਾਉਣ ਕੀ ਡਿਆ?
ਕੁਛ ਨਹੀਂ, ਪੈਨਸ਼ਨ, ਬੱਚੇ ਦੀ ਪੈਨਸ਼ਨ ਆ।
ਉਹ ਪੈਨਸਲ ਪੁਨਸਲ ਨਹੀਂ, ਮੈਂ ਵੇਖ ਲਿਆ ਤੂੰ ਕੀ ਲੁਕਾ ਰਿਹਾ। ਉਹ ਤੂੰ ਸਿਰਿੰਜ ਲੁਕਾਉਣ ਡਿਆ, ਮੈਂ ਵੇਖ ਲਿਆ।
ਨਹੀਂ, ਨਹੀਂ, ਨਹੀਂ।
ਨਹੀਂ, ਨਹੀਂ।
ਉਹ ਬੱਚਿਆਂ ਦੀ ਪੈਨਸ਼ਨ ਸੀਗੀ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੇਰੇ ਕੋਲੋਂ ਕੁਛ ਨਾ ਲੁਕਾ। ਉਹ ਦਾਈਆਂ ਕੋਲੋਂ ਪੇਟ ਨਹੀਂ ਪੁੱਛੇ ਹੁੰਦੇ। ਆ ਤੁਸੀਂ ਹੁਣੇ ਦੋਵਾਂ ਨੇ ਇੰਜੈਕਸ਼ਨ ਲਗਾਇਆ?
ਨਹੀਂ, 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 ਉਹ ਤਾਂ ਨਾ ਇਹਦੀ ਬਾਂਹ ਟੈਟੂ ਬਣਾਉਣਾ ਸੀਗਾ, ਉਹ ਦੇਖਦੇ ਸੀਗੇ।
ਟੈਟੂ ਟੂਟੂ ਕੋਈ ਨਹੀਂ, ਮੇਰੀ ਸੁਣ ਲੈ ਗੱਲ। ਤੁਸੀਂ ਹੁਣੇ, ਤੁਹਾਡੇ ਨਾਲ ਦੋ ਤਿੰਨ ਜਣੇ ਹੋਰ ਵੀ ਹੈਗੇ ਸੀਗੇ।
ਉਹ ਸਾਡੇ ਯਾਰ ਬੇਲੀ ਆ ਜੀ।
ਤੁਹਾਡੇ ਯਾਰ ਬੇਲੀ ਆ।
ਹਾਂਜੀ।
ਪਹਿਲਾਂ ਤੂੰ ਇਹਦੇ ਇੰਜੈਕਸ਼ਨ ਲਾਇਆ?
ਹਾਂਜੀ, ਹਾਂਜੀ।
ਮੁੜ ਕੇ ਇਹਨੇ ਤੇਰੇ ਲਾਇਆ?
ਹਾਂਜੀ, ਹਾਂਜੀ।
ਫਿਰ ਤੁਸੀਂ ਉਹਨਾਂ ਸਾਰਿਆਂ ਦੇ ਵਾਰੀ ਵਾਰੀ ਲਾਇਆ?
ਸਾਡਾ ਪਿਆਰ ਆ ਜੀ।
ਉਹ ਪਿਆਰ ਨਹੀਂ ਆ ਭਾਈ, ਮੇਰੀ ਸੁਣ ਲਓ ਗੱਲ। ਰੱਬ ਨਾ ਕਰੇ, ਜੇਕਰ ਤੁਹਾਡੇ ਚੌਂ ਪੰਜਾਂ ਦੇ ਵਿੱਚੋਂ ਇੱਕ ਵੀ HIV ਪੀੜਤ ਹੋਇਆ, ਤੇ ਤੁਸੀਂ ਸਾਰੇ HIV ਪੀੜਤ ਹੋ ਜਾਓਗੇ।
ਐ ਕਿਵੇਂ ਹੋ ਜਾਂਗੇ ਜੀ?
ਇਹ ਜਿਹੜੀ ਹੈ ਨਾ HIV, ਇਹ ਸਾਡੇ ਖੂਨ ਦੇ ਜ਼ਰੀਏ ਦੂਸਰੇ ਦੇ ਖੂਨ ਦੇ ਵਿੱਚ ਜਾਂਦੀ ਹੈ। ਇਸ ਵਾਸਤੇ ਪਹਿਲੀ ਗੱਲ ਕਿ ਸਾਨੂੰ ਇਹ ਨਸ਼ਾ ਪੱਤਾ ਜਿਹੜਾ ਵਾ ਇਹ ਕਰਨਾ ਨਹੀਂ ਚਾਹੀਦਾ, ਖਾਸ ਕਰਕੇ ਸੂਈਆਂ ਸਰਿੰਜਾਂ ਨੂੰ। ਜੇ ਬਾਈ ਦਾ ਵੇ ਕੋਈ ਬੰਦਾ ਉਹ ਨਹੀਂ ਰਹਿ ਸਕਦਾ, ਉਹਦੀ ਬਹੁਤ ਮਜਬੂਰੀ ਹੈ ਕਿ ਉਹਨੇ ਸੂਈ ਸਰਿੰਜ ਜ਼ਰੂਰ ਵਰਤਣੀ ਆ, ਤੇ ਬਾਜ਼ਾਰੋਂ ਡਿਸਪੋਜ਼ੇਬਲ ਸਰਿੰਜ ਮਿਲਦੀ ਹੈ। ਡਿਸਪੋਜ਼ੇਬਲ ਸਰਿੰਜ ਲੈ ਕੇ ਉਸ ਨੂੰ ਇੱਕ ਵਾਰ ਹੀ ਇੱਕ ਬੰਦਾ ਯੂਜ਼ ਕਰੇ, ਦੂਸਰੇ ਬੰਦੇ ਨੇ ਨਹੀਂ, ਤੇ ਉਸ ਨੂੰ ਉਸੇ ਵੇਲੇ ਨਸ਼ਟ ਕਰ ਦਿੱਤਾ ਜਾਵੇ, ਤਾਂ ਤੁਸੀਂ ਇਸ ਵਾਇਰਸ ਤੋਂ ਬਚ ਸਕਦੇ ਜੀ।
ਅੱਛਾ।
ਹਾਂ।
ਔਰ ਸਾਰੇ ਜਣੇ ਇੱਕ ਸੂਈ ਵਰਤਦੇ ਆ, ਤਾਂ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ।
ਹਾਂ, ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ। ਇਸ ਵਾਸਤੇ ਕਦੇ ਵੀ ਸੂਈ ਸਿਰਿੰਜ ਜਿਹੜੀ ਆ ਕਿਸੇ ਦੇ ਨਾਲ ਸਾਂਝੀ ਨਹੀਂ ਕਰਨੀ।
ਅੱਛਾ, ਤੇ ਜੇ ਅਸੀਂ ਟੈਸਟ ਕਰਾਈਏ, ਕਿੱਥੇ ਕਰਾਈਏ ਇਹਦਾ ਟੈਸਟ ਜੀ?
ਇਹਦਾ ਟੈਸਟ ਜਿਹੜਾ ਨਾ, ਉਹ ਸਾਡੇ ਸਾਰੇ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ, ਅੱਛਾ, ICTC centre ਖੁੱਲ੍ਹੇ ਹੋਏ ਆ।
ਕਿਹੜਾ ਜੀ? ਐਸੀ ਤੈਸੀ?
ਐਸੀ ਤੈਸੀ ਨਹੀਂ, ICTC centre.
ਅੱਛਾ, ਅੱਛਾ, ਠੀਕ ਆ, ਠੀਕ ਆ।
ICTC centre ਦੇ ਵਿੱਚ ਇਸ ਦਾ ਜਿਹੜਾ ਵਾ ਉਹ ਟੈਸਟ ਕੀਤਾ ਜਾਂਦਾ ਵਾ। ਅੱਛਾ। ਜਿਹੜਾ ਬਿਲਕੁਲ ਮੁਫਤ ਹੁੰਦਾ।
ਠੀਕ ਆ ਜੀ।
ਔਰ ਖੁਦਾ ਨਖਾਸਤਾ, ਰੱਬ ਨਾ ਕਰੇ ਕਿ ਅਗਰ ਕੋਈ ਬੰਦਾ HIV virus ਦਾ ਪੀੜਤ ਨਿਕਲ ਆਉਂਦਾ ਵਾ, ਤੇ ਉਸ ਦੇ ਵਾਸਤੇ ਸਾਡੇ ART centre ਖੁੱਲ੍ਹੇ ਨੇ। ਉਹਨਾਂ ਸੈਂਟਰਾਂ ਦੇ ਵਿੱਚੋਂ ਸਾਨੂੰ ਦਵਾਈ ਜਿਹੜੀ ਆ ਉਹ ਬਿਲਕੁਲ ਮੁਫਤ ਮਿਲਦੀ ਹੈ।
ਮਤਲਬ ਘਬਰਾਉਣ ਦੀ ਲੋੜ ਨਹੀਂ।
ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ।
ਠੀਕ ਆ ਜੀ।
ਤੇ ਇਹ ਸੀ ਜੀ ਮੇਰੇ ਇਸ ਨਾਟਕ ਦਾ ਦੂਸਰਾ ਹਿੱਸਾ। ਔਰ ਦੂਸਰੇ ਹਿੱਸੇ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਕਿ ਆਪਾਂ ਜਿਹੜੇ ਆ ਸਾਡੇ ਅੱਜ ਨੌਜਵਾਨ, ਇਹਨਾਂ ਨੂੰ ਬਚਾਉਣ ਦੀ ਲੋੜ ਆ, ਜਿਹੜੇ ਸੂਈ ਸਿਰਿੰਜ ਦਾ ਨਸ਼ਾ ਕਰਦੇ ਆ। ਔਰ ਹੁਣ ਮੈਂ ਤੁਹਾਨੂੰ ਆਪਣੇ ਨਾਟਕ ਦਾ ਤੀਸਰਾ ਹਿੱਸਾ ਜਿਹੜਾ ਵਾ ਉਹ ਵਿਖਾਉਣ ਵਾਸਤੇ ਜਾ ਰਿਹਾ ਵਾਂ ਕਿ ਤੀਸਰਾ ਕਿਹੜਾ ਕਾਰਨ ਹੈ ਜਿਹੜਾ HIV ਨੂੰ ਸੱਦਾ ਦਿੰਦਾ।
ਓ ਗੋਪੀ, ਓ ਮੇਰੀ ਗੱਲ ਸੁਣ ਯਾਰ, ਯਾਰ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਯਾਰ।
ਕਦੋਂ?
ਬਸ ਘੰਟਾ ਕੁ ਪਹਿਲਾਂ ਹੋਇਆ ਸੀਗਾ ਯਾਰ। ਮੈਂ ਹਸਪੀਟਲੋਂ ਆਇਆ। ਮੇਰੀ ਗੱਲ ਸੁਣ, ਡਾਕਟਰ ਸਾਹਿਬ ਨਾਲ ਗੱਲ ਹੋ ਗਈ ਸੀਗੀ, ਪਰ ਉਹਨੂੰ ਯਾਰ ਐਮਰਜੈਂਸੀ ਖੂਨ ਦੀ ਲੋੜ ਆ ਯਾਰ।
ਤੂੰ ਕਢਾ ਦੇ।
ਯਾਰ ਮੇਰੇ ਤੇ ਇੰਨਾ ਖੂਨ ਕਿੱਥੋਂ ਆ ਗਿਆ ਯਾਰ ਬਾਈ?
ਉਹ ਹੈਗਾ ਤਾਂ ਹੈ, ਕੋਈ ਨਹੀਂ, ਕਢਵਾ ਦੀਂ, ਤੂੰ ਕਢਵਾ ਦੀਂ।
ਨਹੀਂ ਯਾਰ, ਮੇਰੇ ਤੇ ਇੰਨਾ ਖੂਨ ਹੈ ਨਹੀਂ ਮੇਰਾ ਭਰਾ ਯਾਰ। ਪਰ ਹੁਣ ਆਪਾਂ ਬਲੱਡ ਦਾ ਇੰਤਜ਼ਾਮ ਕਿੱਥੋਂ ਕਰੀਏ ਯਾਰ? ਐਂ ਕਰ, ਉਹ ਤੇਰੇ ਦੋਸਤਾਂ ਨੂੰ ਫੋਨ ਮਾਰ ਯਾਰ।
ਉਹ ਚੱਲ ਪੁੱਛਦਾ ਮੈਂ।
ਠੀਕ ਆ, ਆਪਾਂ ਉਹਨਾਂ ਨੂੰ ਕਹਿ ਦਿੰਦੇ ਆ।
ਤੂੰ ਚੱਲ ਵੜ ਨਾਲ।
ਮੈਂ ਨਾਲ ਚੱਲ ਵੜੂੰਗਾ, ਪਰ ਮੈਂ ਖੂਨ ਨਹੀਂ ਦੇ ਸਕਦਾ ਯਾਰ। ਮੈਂ ਪਹਿਲੇ ਬਿਮਾਰ ਸ਼ਮਾਰ ਨਾਲ, ਤੈਨੂੰ ਪਤਾ ਹੀ ਆ। ਜਿਹੜੇ ਦੋਸਤ ਨੇ ਸਾਰੇ, ਸਾਨੂੰ ਫੋਨ ਮਾਰਦੇ, ਆਪਾਂ ਹਸਪੀਟਲ ਚੱਲਦੇ ਆ, ਉਹਨੂੰ ਮੈਂ ਖੂਨ ਦਿੰਦੇ ਯਾਰ, ਉਹਨੂੰ ਖੂਨ ਦੇਣਾ ਬਹੁਤ ਜ਼ਰੂਰੀ ਆ।
ਚੱਲ, ਚੱਲੀਏ ਫਿਰ।
ਹਾਂ, ਚੱਲ ਆ ਜਾ।
ਉਹ ਕਿੱਧਰ ਤੁਰ ਪਏ, ਕਿੱਧਰ ਤੁਰ ਪਏ ਜੇ?
ਉਹ ਜੀ ਸਰਪੰਚ ਸਾਹਿਬ, ਪ੍ਰੋਬਲਮ ਇਹ ਸੀ, ਇਹਦੇ ਨਾਲ ਭਰਾ ਦਾ ਐਕਸੀਡੈਂਟ ਹੋ ਗਿਆ ਜੀ, ਉਹਨੂੰ ਐਮਰਜੈਂਸੀ ਖੂਨ ਦੀ ਲੋੜ ਪੈ ਗਈ। ਮੈਂ ਜਿੰਨੇ ਯਾਰ ਦੋਸਤ ਇਹਦੇ ਆ, ਸਾਰੇ ਬੁਲਾਏ ਆ।
ਉਹ ਮੇਰੀ ਗੱਲ ਸੁਣੋ ਮੂਰਖੋ, ਪਹਿਲੀ ਗੱਲ ਤੇ ਕਦੇ ਵੀ ਸਾਨੂੰ ਖੂਨ ਜਿਹੜਾ ਨਾ ਇਸ ਤਰ੍ਹਾਂ ਆਪਣੇ ਸੱਜਣਾ ਮਿੱਤਰਾਂ ਕੋਲ, ਰਿਸ਼ਤੇਦਾਰਾਂ ਕੋਲ ਲੈ ਕੇ ਆਪਦੇ ਮਰੀਜ਼ ਨੂੰ ਨਹੀਂ ਚੜ੍ਹਾਉਣਾ ਚਾਹੀਦਾ।
ਅੱਛਾ।
ਹਾਂ, ਵੇਖੋ, ਸਾਨੂੰ ਹਮੇਸ਼ਾ ਹੀ ਖੂਨ ਜਿਹੜਾ ਵਾ, ਸਰਕਾਰ ਨੇ ਸਰਕਾਰੀ ਬਲੱਡ ਬੈਂਕ ਹਰ ਹਸਪਤਾਲ ਦੇ ਵਿੱਚ ਖੋਲ੍ਹੇ ਹੋਏ ਆ।
ਅੱਛਾ, ਅੱਛਾ।
ਸਾਨੂੰ ਜਦ ਵੀ ਖੂਨ ਦੀ ਜ਼ਰੂਰਤ ਹੋਵੇ, ਉੱਥੋਂ ਸਰਕਾਰੀ ਹਸਪੀਟਲ ਤੋਂ ਉਹ ਬਲੱਡ ਬੈਂਕ ਤੋਂ ਜਿਹੜਾ ਵਾ ਖੂਨ ਲੈਣਾ ਚਾਹੀਦਾ।
ਅੱਛਾ।
ਸਮਝ ਗਏ? ਦੇਖੋ, ਖੁਦਾ ਨਖਾਸਤਾ ਹੁਣ ਤੁਸੀਂ ਆਪਦੇ ਯਾਰ ਦੋਸਤ ਸੱਦੇ ਆ। ਅੱਛਾ। ਤੁਸੀਂ ਉਹਦਾ ਖੂਨ ਚੜ੍ਹਾ ਦਿੱਤਾ।
ਅੱਛਾ।
ਰੱਬ ਨਾ ਕਰੇ, ਜੇ ਉਹਨਾਂ ਦੇ ਵਿੱਚੋਂ ਕੋਈ ਇੱਕ ਵੀ HIV ਪੀੜਤ ਹੋਇਆ, ਤੇ ਤੁਸੀਂ ਆਪਣਾ ਮਰੀਜ਼ ਜਿਹੜਾ ਵਾ ਉਹ ਠੀਕ ਤੇ ਕੀ ਕਰਨਾ ਸੀ, ਉਲਟੀ ਉਹਨੂੰ ਇੱਕ ਹੋਰ ਬਿਮਾਰੀ ਲਾ ਕੇ ਲੈ ਆਉਣੀ ਸੀ।
ਅੱਛਾ, ਇਹਦਾ ਮਤਲਬ ਅਸੀਂ ਬਲੱਡ ਬੈਂਕ ਤੋਂ ਖੂਨ ਲਈਏ।
ਹਾਂ।
ਚਲੋ, ਇਹਦਾ ਧੰਨਵਾਦ ਜੀ। ਠੀਕ ਆ, ਅਸੀਂ ਬਲੱਡ ਬੈਂਕ ਕੋਲ ਜਾਂਦੇ ਹਾਂ ਜੀ।
ਹਾਂ, ਬਲੱਡ ਬੈਂਕ ਦਾ ਖੂਨ ਲੈ ਕੇ ਜਦ ਵੀ ਸਾਨੂੰ ਕਿਤੇ ਜ਼ਰੂਰਤ ਪਵੇ, ਦੇਖੋ, ਇਹ ਨਾਰਮਲ ਗੱਲਾਂ ਨੇ, ਸੜਕਾਂ ਤੇ ਚੱਲਦੇ ਆ, ਕਈ ਵਾਰੀ ਐਕਸੀਡੈਂਟ ਹੋ ਜਾਂਦੇ, ਕਈ ਗੱਲਾਂ ਹੋ ਜਾਂਦੀਆਂ ਤੇ ਸਾਨੂੰ ਸਰਕਾਰ, ਜਿਹੜੇ ਸਾਡੇ ਸਰਕਾਰੀ ਹਸਪੀਟਲਾਂ ਦੇ ਵਿੱਚ ਡਾਕਟਰ ਨੇ, ਉਹ ਕਹਿ ਦਿੰਦੇ ਕਿ ਖੂਨ ਦੀ ਜ਼ਰੂਰਤ ਹੈ। ਜਦੋਂ ਖੂਨ ਦੀ ਜ਼ਰੂਰਤ ਉਹ ਕਹਿੰਦੇ ਆ ਤੇ ਬੰਦੇ ਜਿਹੜੇ ਘਬਰਾ ਜਾਂਦੇ ਨੇ ਔਰ ਉਹ ਉਸੇ ਵੇਲੇ ਹੀ ਆਪਣੇ ਸੱਜਣ ਮਿੱਤਰ ਯਾਰ ਦੋਸਤ ਸੱਦਣੇ ਸ਼ੁਰੂ ਕਰ ਦਿੰਦੇ ਨੇ ਤੇ ਉਹਨਾਂ ਦਾ ਖੂਨ ਚੜਵਾ ਦਿੰਦੇ ਨੇ। ਸਾਨੂੰ ਕਦੇ ਵੀ ਇਸ ਤਰ੍ਹਾਂ ਖੂਨ ਨਹੀਂ ਚੜਾਉਣਾ ਚਾਹੀਦਾ। ਖੂਨ ਜਦ ਵੀ ਅਸੀਂ ਲੈਣਾ ਹੋਵੇ ਤੇ ਸਾਨੂੰ ਬਲੱਡ ਬੈਂਕ ਤੋਂ ਲੈ ਕੇ ਹੀ ਚੜਾਉਣਾ ਚਾਹੀਦਾ, ਤਾਂ ਜੋ ਉੱਥੋਂ ਦਾ ਟੈਸਟ ਕੀਤਾ ਹੋਇਆ ਖੂਨ ਅਸੀਂ ਚੜਾਵਾਂਗੇ ਤੇ ਅਸੀਂ ਆਪਦੇ ਮਰੀਜ਼ ਨੂੰ ਜਿਹੜਾ ਵਾ ਬਚਾ ਸਕਦੇ ਹਾਂ। ਇਹ ਸੀ ਮੇਰੇ ਨਾਟਕ ਦਾ ਤੀਸਰਾ ਹਿੱਸਾ ਤੇ ਹੁਣ ਪੇਸ਼ ਕਰਨ ਲੱਗਾ ਵਾਂ ਮੈਂ ਆਪਣੇ ਨਾਟਕ ਦੀ ਚੌਥੀ ਤੇ ਆਖਰੀ ਕੜੀ।
ਮੇਰੀ ਗੱਲ ਸੁਣ ਲੈ ਬਈ, ਜਿੰਨੇ ਤੇਰੇ ਯਾਰ ਦੋਸਤ ਸਾਰੇ, ਉਹਨਾਂ ਨੂੰ ਕਹਿ ਦੇ ਆਪਣੇ ਘਰੇ ਆ ਮੁੰਡਾ। ਅੱਛਾ। ਪਾਰਟੀ ਕਰਨੀ ਆ।
ਕਿੱਥੇ?
ਘਰੇ।
ਓਏ ਹੋਏ।
ਠੀਕ ਆ ਨਾ, ਦਾਰੂ ਦੂਰੂ ਫੁੱਲ ਚੱਲੂਗੀ, ਮੁਰਗਾ ਮੁਰਗਾ ਫੁੱਲ ਆ ਤੇ ਡੀਜੇ ਵੀ ਲਾਵਾਂਗੇ।
ਨੱਚਣਾ ਟੱਪਣਾ ਪੂਰਾ।
ਮੈਂ ਕਿਹਾ ਯਾਰ ਫੁੱਲ ਇੰਜੋਏ ਕਰਾਂਗੇ। ਜਿੰਨੇ ਤੇਰੇ ਯਾਰ ਨਾ, ਸਾਰਿਆਂ ਨੂੰ ਕਹਿ ਦੀਂ ਆਪਣੇ ਘਰੇ ਆਉਣਗੇ, ਠੀਕ ਆ ਨਾ?
ਆਪਾਂ ਹੁਣੇ ਕਹਿ ਦਿੰਦੇ ਆ।
ਹਾਂ, ਸਾਰਿਆਂ ਨੂੰ ਫੋਨ ਮਾਰ ਦੇ, ਆਪਾਂ ਫੁੱਲ ਪਾਰਟੀ ਕਰਨੀ ਆ। ਤੇ ਇੱਕ ਗੱਲ ਹੋਰ ਵੀ ਆ, ਜਿਹੜਾ ਆਪਣੇ ਪਿੰਡ ਦਾ ਸਰਪੰਚ ਨਹੀਂ?
ਹਾਂ, ਹਾਂ।
ਲੈਕਚਰ ਬੜਾ ਕਰ ਦਿੰਦਾ, ਉਹਨੂੰ ਮੈਂ ਜ਼ਰੂਰ ਬੁਲਾਵਾਂਗੇ ਯਾਰ, ਬੰਦਾ ਬਹੁਤ ਵਧੀਆ, ਗੱਲਾਂ ਸਿਆਣੀਆਂ ਕਰਦਾ ਵੈਸੇ। ਉਹਨੂੰ ਬੁਲਾਵਾਂਗੇ, ਨਾਲੇ ਆਪਣੇ ਰਿਸ਼ਤੇਦਾਰ ਹੀ ਹੋਣਗੇ, ਨਾਲੇ ਉਹਨੂੰ ਪੈਗ ਪੁੱਗ ਲਵਾ ਦਾਂਗੇ, ਨਾਲੇ ਜਿਹੜੇ ਗੱਲਾਂ ਸਮਝਾਉਂਦਾ ਉਹ ਸਮਝਾ ਵੀ ਦਊਗਾ।
ਸਹੀ ਗੱਲ ਆ।
ਇਹ ਕੰਮ ਜ਼ਰੂਰ ਕਰਨਾ ਤੂੰ ਇਹਦਾ।
ਜ਼ਰੂਰ, ਫਿਰ ਆਪਾਂ ਸਰਪੰਚ ਕੋਲ ਤਾਂ ਹੁਣੇ ਚੱਲ ਵੜਦੇ ਆ।
ਠੀਕ ਆ ਨਾ? ਆਪਾਂ ਉਹਨੂੰ ਬੁਲਾਵਾਂਗੇ ਤੇ ਆਪਣੇ ਘਰੇ ਵੀ ਆਊਗਾ ਬੰਦਾ ਉਹ।
ਠੀਕ ਆ।
ਉਹ ਆ ਹੀ ਗਿਆ। ਸਤਿ ਸ਼੍ਰੀ ਅਕਾਲ ਜੀ। ਆਹ ਤੁਹਾਡੇ ਵੱਲ ਜਾਣ ਲੱਗੇ ਸੀਗੇ ਜੀ।
ਉਹ ਮੇਰੇ ਵੱਲ?
ਉਹ ਬਸ ਆਪਣੇ ਘਰੇ ਪਾਰਟੀ ਸੀਗੀ।
ਓਏ ਅੱਜ ਸੂਰਜ ਕਿੱਧਰੋਂ ਚੜ੍ਹ ਆਇਆ? ਰੋਜ਼ ਤੁਹਾਨੂੰ ਮੈਂ ਲੱਭਦਾ, ਤੁਸੀਂ ਮੈਨੂੰ ਲੱਭਣ ਡਏ ਜੇ।
ਉਹ ਜੀ ਆਪਣੇ ਘਰੇ ਨਾ ਪਾਰਟੀ ਸੀ ਮੁੰਡੇ ਦੀ।
ਅੱਛਾ।
ਤੇ ਮੈਂ ਕਿਹਾ ਚੱਲ ਤੁਹਾਨੂੰ ਬੁਲਾ ਲਈਏ ਜੀ।
ਮੁੰਡਾ ਹੋਇਆ?
ਹਾਂ।
ਵਾਹ, ਫਿਰ ਤੇ ਵਧਾਈਆਂ ਹੋਣਗੀਆਂ।
ਉਹ ਵਧਾਈਆਂ ਤੁਹਾਨੂੰ, ਤੁਹਾਨੂੰ ਪਾਰਟੀ ਕਰਨੀ ਸੀ ਜੀ।
ਇਹ ਮੇਰੀ ਗੱਲ ਸੁਣੋ, ਪਾਰਟੀ ਕਰਨ ਤੇ ਬਿਲਕੁਲ ਸਹੀ ਹੈ, ਪਰ ਇੱਕ ਗੱਲ ਦੱਸੋ ਕਿ ਜਿਹੜਾ ਤੁਸੀਂ ਆਪਣੀ ਨੂੰਹ ਧੀ ਦਾ ਆਪਣਾ ਕੇਸ ਕਰਵਾਇਆ।
ਜੀ। ਜਣੇਪਾ ਜੀ।
ਹਾਂ, ਜਣੇਪਾ।
ਹਾਂਜੀ।
ਉਹ ਕਿੱਥੋਂ ਕਰਵਾਇਆ?
ਪਿੰਡ ਹੀ ਕਰਾਇਆ ਸੀਗਾ ਜੀ, ਆਪਣੇ ਪਿੰਡ ਦਾਈ ਆ ਜੀ, ਮਿੰਦੋ ਦਾਈ, ਬਹੁਤ ਵਧੀਆ ਕੇਸ ਕਰਦੀ ਆ ਜੀ।
ਮੂਰਖਾ, ਫੇਰ ਤੁਸੀਂ ਗਲਤੀ ਕਰ ਗਏ ਨਾ। ਵੇਖੋ, ਮਿੰਦੋ ਦਾਈ ਨੇ ਕੇਸ ਕੀਤਾ।
ਹਾਂਜੀ।
ਮਿੰਦੋ ਦਾਈ ਨੇ ਕੋਈ ਟੈਸਟ ਤਾਂ ਨਹੀਂ ਕਰਵਾਇਆ?
ਨਹੀਂ ਨਹੀਂ, ਸਾਰੇ ਕੇਸ ਪਿੰਡ ਦੇ ਉਹੀ ਕਰਦੀ ਆ ਜੀ।
ਉਹ ਨਹੀਂ ਬਈ ਨਹੀਂ, ਵੇਖੋ, ਜਦ ਵੀ ਸਾਡੀ ਨੂੰਹ ਧੀ ਪ੍ਰੈਗਨੈਂਟ ਹੁੰਦੀ ਆ, ਸਾਨੂੰ ਪਤਾ ਲੱਗਦਾ, ਸਾਡੇ ਸਰਕਾਰ ਨੇ ਪਿੰਡ ਪਿੰਡ ਦੇ ਵਿੱਚ ਆਸ਼ਾ ਵਰਕਰ ਰੱਖੇ ਨੇ। ਆਸ਼ਾ ਵਰਕਰ ਨੂੰ ਨਾਲ ਲਓ।
ਅੱਛਾ।
ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਉਹਦਾ ਨਾਮ ਦਰਜ ਕਰਵਾਓ।
ਅੱਛਾ।
ਤਾਂ ਜੋ ਉਹਦਾ ਸਰਕਾਰੀ ਹਸਪਤਾਲ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਟੈਸਟ ਕੀਤੇ ਜਾਣ। ਰੱਬ ਨਾ ਕਰੇ ਕਿ ਅਗਰ ਮਾਂ ਬੱਚੇ ਨੂੰ ਪੀੜ ਨਿਕਲ ਆਵੇ ਤੇ ਅਸੀਂ ਉਸ ਨੂੰ ਦਵਾਈਆਂ ਦੇ ਕੇ ਆਪਣਾ ਹੋਣ ਵਾਲਾ ਬੱਚਾ ਜਿਹੜਾ ਵਾ ਉਹ ਤੰਦਰੁਸਤ ਪੈਦਾ ਕਰ ਸਕਦੇ ਹਾਂ।
ਇਸ ਵਾਸਤੇ ਹੁਣ ਤੂੰ ਆਪ ਦੱਸ, ਤੇਰੇ ਕੋਲ ਗਲਤੀ ਹੋਈ ਕਿ ਨਹੀਂ?
ਤਾਂ ਗਲਤੀ ਹੋ ਗਈ ਬਹੁਤ ਵੱਡੀ ਜੀ।
ਹੁਣ ਅੱਗੇ ਦਾ ਕੀ ਕਰਨਾ? ਇਹ ਜੇ ਕਿੱਥੇ ਤਾਂ ਲੱਗਣਾ ਨਹੀਂ।
ਅੱਛਾ ਜੀ।
ਗਾਂਹ ਵੀ ਚੱਲਣਾ।
ਅੱਛਾ ਜੀ।
ਹੁਣ ਜਦੋਂ ਵੀ ਮਹਾਰਾਜ ਕਿਤੇ ਸਮਾਂ ਦਵੇ ਤੇ ਸਭ ਤੋਂ ਪਹਿਲਾਂ ਆਪਦੇ ਪਿੰਡ ਦੇ ਵਿੱਚ ਜਿਹੜੀ ਆਪਦੀ ਆਸ਼ਾ ਵਰਕਰ ਆ, ਉਸ ਦੇ ਕੋਲ ਜਾਣਾ।
ਅੱਛਾ ਜੀ। ਠੀਕ ਆ, ਠੀਕ ਆ।
ਉਸ ਦੇ ਕੋਲ ਜਾ ਕੇ ਉਸ ਨੂੰ ਨਾਲ ਲੈ ਕੇ ਸਰਕਾਰੀ ਹਸਪਤਾਲ ਦੇ ਵਿੱਚ ਆਪਦੇ ਮਰੀਜ਼ ਦਾ ਨਾਂ ਦਰਜ ਕਰਵਾਉਣਾ।
ਠੀਕ ਆ ਜੀ।
ਨਾਂ ਦਰਜ ਕਰਵਾਉਣ ਦੇ ਬਾਅਦ ਫਿਰ ਉਹਦਾ ਸਮੇਂ ਸਮੇਂ ਦੇ ਉੱਤੇ ਟੈਸਟ ਹੋਣਾ।
ਠੀਕ ਆ ਜੀ।
ਠੀਕ ਹੈ? ਇਸ ਵਾਸਤੇ ਅੱਗੇ ਤੋਂ ਹੁਣ ਇਸ ਗੱਲ ਦਾ ਕਦੇ ਵੀ ਖਤਾ ਨਹੀਂ ਖਾਣਾ।
ਠੀਕ ਆ, ਠੀਕ ਆ, ਧਿਆਨ ਰੱਖਾਂ ਇਹਨਾਂ ਗੱਲਾਂ ਦਾ ਜੀ। ਠੀਕ ਆ ਜੀ, ਅਸੀਂ ਆਪ ਤਾਂ ਗੱਲਾਂ ਸਮਝਾਂਗੇ ਜੀ, ਅਸੀਂ ਸਾਡੇ ਪਿੰਡ ਦੇ ਲੋਕਾਂ ਨੂੰ ਵੀ ਸਮਝਾਵਾਂਗੇ ਜੀ।
ਮੈਂ ਕਿਹਾ ਬਿਲਕੁਲ, ਮੈਂ ਤੁਹਾਡੇ ਘਰੇ ਆਉਂਗਾ ਕੱਲ੍ਹ ਨੂੰ।
ਠੀਕ ਹੈ ਜੀ।
ਕੱਲ੍ਹ ਨੂੰ ਆਣ ਕੇ ਤੇ ਜਿਵੇਂ ਤੁਹਾਨੂੰ ਮੈਂ ਚੰਗੇ ਰਸਤੇ ਲਾਤਾ, ਇਸੇ ਤਰ੍ਹਾਂ ਹੋਰ ਵੀ ਜਿਹੜੇ ਪਿੰਡ ਦੇ ਲੋਕ ਆ, ਮੈਂ ਉਹਨਾਂ ਨੂੰ ਚੰਗੇ ਰਸਤੇ ਲਾਉਂਗਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਉਹਨਾਂ ਨੂੰ ਇਹ ਚੰਗੀਆਂ ਗੱਲਾਂ ਜਿਹੜੀਆਂ ਸਮਝਾਉਂਗਾ।
ਠੀਕ ਹੈ ਜੀ।
ਨੰਬਰ 2 ਦੇ ਉੱਤੇ ਹੁਣ ਮੇਰੀ ਇੱਕ ਗੱਲ ਹੋਰ ਸੁਣ ਲਓ। ਸਰਕਾਰ ਨੇ ਇੱਕ ਐਕਟ ਬਣਾ ਦਿੱਤਾ।
ਅੱਛਾ ਜੀ।
ਉਹ ਐਕਟ ਅੱਗੇ ਕੀ ਹੁੰਦਾ ਸੀ? ਅੱਗੇ ਸਾਨੂੰ ਪਤਾ ਲੱਗ ਜਾਂਦਾ ਸੀਗਾ ਕਿ ਕੋਈ ਸਾਡਾ ਭੈਣ ਭਰਾ ਜਾਂ ਕੋਈ ਸਾਡਾ ਰਿਸ਼ਤੇਦਾਰ ਉਹ HIV ਪੀੜਤ ਹੋ ਗਿਆ, ਤੇ ਆਪਾਂ ਉਹਦੇ ਨਾਲ ਨਫ਼ਰਤ ਬਹੁਤ ਕਰਦੇ ਸੀ। ਆਪਾਂ ਉਸ ਦੇ ਨਾਲ ਉਹਦੇ ਭਾਂਡੇ ਵੱਖਰੇ ਕਰ ਦਿੰਦੇ ਹਾਂ, ਆਪਾਂ ਉਸ ਦੇ ਨਾਲ ਉਹਦਾ ਸਾਬਣ, ਤੇਲ ਸਾਰਾ ਕੁਝ ਵੱਖਰਾ ਕਰ ਦਿੰਦੇ ਹਾਂ, ਆਪਾਂ ਉਹਦਾ ਗੁਸਲਖਾਨਾ ਵੀ ਇੱਥੇ ਤੱਕ ਵੱਖਰਾ ਕਰ ਦਿੰਦੇ ਹਾਂ ਕਿ ਉਹਦਾ ਗੁਸਲਖਾਨੇ ਆਪਾਂ ਨਹਾਉਂਦੇ ਵੀ ਨਹੀਂ ਸੀ। ਪਰ ਹੁਣ ਸਰਕਾਰ ਨੇ ਇੱਕ ਐਕਟ ਬਣਾਤਾ, ਉਸ ਐਕਟ ਦੇ ਤਹਿਤ ਆਪਾਂ ਕਿਸੇ ਵੀ HIV ਪੀੜਤ ਦੇ ਨਾਲ ਭੇਦਭਾਵ ਨਹੀਂ ਕਰ ਸਕਦੇ। ਜੇਕਰ ਕੋਈ ਬੰਦਾ HIV ਪੀੜਤ ਦੇ ਨਾਲ ਭੇਦਭਾਵ ਕਰਦਾ ਤੇ ਜੇ ਉਹ ਬੰਦਾ ਜਾ ਕੇ ਸਾਡੇ ਪੰਜਾਬ ਦੇ ਵਿੱਚ ਪੰਜ ਲੋਕਪਾਲ ਨੇ, ਜਿਵੇਂ ਆਪਣੇ ਫਿਰੋਜ਼ਪੁਰ ਦਾ ਸਿਵਲ ਸਰਜਨ ਜਿਹੜੇ ਨੇ ਆਪਣੇ ਇੱਥੋਂ ਦੇ, ਉਹਨਾਂ ਦੇ ਕੋਲ ਜਾ ਕੇ ਸ਼ਿਕਾਇਤ ਕਰ ਦਿੰਦਾ ਬੰਦਾ, ਤੇ ਉਸੇ ਟਾਈਮ ਹੀ ਉਸ ਬੰਦੇ ਦੇ ਉੱਤੇ ਕੇਸ ਦਰਜ ਕਰ ਲਿੱਤਾ ਜਾਂਦਾ ਔਰ ਉਸ ਨੂੰ ਜੋ ਢੁਕਵੀਂ ਸਜ਼ਾ ਵਾ ਉਹ ਦਿੱਤੀ ਜਾਏਗੀ। ਇਸ ਵਾਸਤੇ ਅੱਗੇ ਤੋਂ ਕਦੀ ਵੀ ਦੇਖੋ ਨਾ ਤੇ ਹੱਥ ਮਿਲਾਉਣ ਦੇ ਨਾਲ, ਮੇਰੇ ਹੱਥ ਮਿਲਾਓ, ਨਾ ਹੱਥ ਮਿਲਾਉਣ ਨਾਲ ਹੁੰਦੀ ਆ, ਨਾ ਇਹ ਗਲਵੱਕੜੀ ਪਾਉਣ ਨਾਲ ਹੁੰਦੀ ਆ, ਨਾ ਇਹ ਇਕੱਠਿਆਂ ਖਾਣਾ ਖਾਣ ਨਾਲ ਹੁੰਦੀ ਆ, ਤੇ ਨਾ ਹੀ ਇੱਕ ਦੂਜੇ ਦੇ ਕੱਪੜੇ ਪਾਉਣ ਨਾਲ ਹੁੰਦੀ ਆ। ਇਹ ਜਦ ਵੀ ਹੁੰਦੀ ਆ, ਇਹਦੇ ਇਹ ਚਾਰ ਕਾਰਨ ਨੇ।
ਕਿਹੜੇ ਕਿਹੜੇ ਜੀ?
ਅੱਜ ਸੁਣੇ ਤੁਹਾਨੂੰ ਮੈਂ ਨਾਟਕ ਦੇ ਜ਼ਰੀਏ ਸਾਰੇ ਦੱਸੇ ਨੇ। ਪਹਿਲਾ ਕਾਰਨ ਆ ਕਿ ਜਦੋਂ ਆਪਾਂ ਆਪਣੇ ਪਰਿਵਾਰ ਨਾਲ ਬੇਵਫਾਈ ਕਰਦੇ ਹਾਂ। ਦੂਜਾ ਕਾਰਨ ਆ ਆਹ ਜਿਹੜਾ ਆਪਾਂ ਸੂਈਆਂ ਸਰਿੰਜਾਂ ਦਾ ਨਸ਼ਾ ਕਰਦੇ ਹਾਂ। ਤੀਜਾ ਕਾਰਨ ਆ ਕਿ ਜਦੋਂ ਆਪਾਂ ਆਹ ਖੂਨ ਜਿਹੜਾ ਵਾ ਐਰੇ ਗੈਰੇ ਬੰਦੇ ਕੋਲ ਲੈ ਕੇ ਚੜ੍ਹਾ ਦਿੰਦੇ ਆ, ਖੂਨ ਹਮੇਸ਼ਾ ਆਪਾਂ ਬਲੱਡ ਬੈਂਕ ਤੋਂ ਲੈਂਦੇ ਹਾਂ। ਔਰ ਚੌਥਾ ਕਾਰਨ ਜਿਹੜਾ ਵਾ ਉਹ ਗਰਭਵਤੀ ਮਾਂ ਤੋਂ ਗਰਭਵਤੀ ਦੇ ਬੱਚੇ ਤੱਕ ਜਿਹੜਾ ਵਾ ਇਹ ਵਾਇਰਸ ਹੁੰਦਾ। ਇਸ ਵਾਸਤੇ ਜੇ ਆਪਾਂ ਇਹਨਾਂ ਚਾਰਾਂ ਹੀ ਚੀਜ਼ਾਂ ਦਾ ਧਿਆਨ ਰੱਖਾਂਗੇ ਤੇ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ। ਤੇ ਮੈਂ ਹੁਣ ਚਾਹੁੰਦਾ ਕਿ ਤੁਸੀਂ ਮੇਰੇ ਨਾਲ ਨਾਅਰਾ ਲਾਓ।
ਠੀਕ ਹੈ ਜੀ।
ਔਰ ਸਾਰੇ ਹੀ ਨਾਅਰਾ ਲਾਉਣਗੇ, ਜ਼ਿੰਦਗੀ ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।
ਬਈ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਮੇਰੀ ਆਵਾਜ਼ ਆ। ਆਪਣੀ ਇੰਨੀ ਆਵਾਜ਼ ਹੋਣੀ ਚਾਹੀਦੀ ਆ ਕਿ ਅੱਜ ਗੋਲੇ ਵਾਲੇ ਦੇ ਵਿੱਚ ਸਭ ਨੂੰ ਪਤਾ ਲੱਗ ਜਾਵੇ ਕਿ ਇੱਥੇ ਡੇਰੇ ਦੇ ਵਿੱਚ ਕੋਈ ਫੰਕਸ਼ਨ ਹੋ ਰਿਹਾ। ਜ਼ਿੰਦਗੀ ਜਿੰਦਾਬਾਦ। ਜ਼ਿੰਦਗੀ ਜਿੰਦਾਬਾਦ। ਜ਼ਿੰਦਗੀ ਜਿੰਦਾਬਾਦ। ਧੰਨਵਾਦ ਤੁਹਾਡਾ ਸਾਰਿਆਂ ਦਾ ਆਇਆ ਹੋਇਆ ਦਾ। ਤੁਹਾਡਾ ਇੱਕ ਇੱਕ ਕਦਮ।